ਲੈ ਵੀ ਆਹ ਆਪਣੀ ਕਣਕ ਆਹ ਵੱਢਣੀ ਆ ਤੇ ਹਉ ਉੱਥੇ ਲੱਗ ਜਾ ਜਾ ਕੇ।
ਬਸ ਇਹ ਤਾਂ ਚਾਚਾ ਗਈ ਜਾਣ ਕੇ, ਤੂੰ ਮੈਨੂੰ ਮਾੜਾ ਜਿਹਾ ਜਰਦਾ ਲਾ ਲੈਣ ਦੇ।
ਹਾਂ ਠੀਕ ਆ, ਸ਼ਾਬਾਸ਼, ਲੱਗ ਜਾ ਕਰਾਂ।
ਚਾਚਾ ਓਏ ਯਾਰ, ਜੇ ਕਿਤੇ ਤੂੰ ਮੈਨੂੰ ਦੋ ਕੁ ਘਾਟ ਭੁੱਕੀ ਦੇ ਲਵਾ ਦੇ ਤਾਂ ਨਜ਼ਾਰਾ ਆ ਜਾ ਯਾਰ, ਸਰੀਰ ਜੇ ਨਹੀਂ ਚੱਲ ਰਿਹਾ ਤੇ ਆ ਕਣਕ ਜੀ ਤਾਂ ਫਿਰ ਤੂੰ ਜਾਂਦੀ ਦੇਖੀ ਕਿਵੇਂ ਆ।
ਓਏ ਆ ਲੈ ਫੜ, ਤੜਕੇ ਦਾ ਆਇਆ ਪਤੰਦਰਾ, ਕੁਝ ਵੀ ਨਹੀਂ ਕੀਤਾ।
ਉਹ ਲਿਆ ਓਏ ਚਾਚਾ, ਬਸ ਗਈ ਜਾਣ ਚਾਚਾ ਹੁਣ ਤਾਂ ਇਹ ਤੂੰ ਦੇਖ।
ਉਹ ਵੜਦੇ ਯਾਰ, ਪਹਿਲੀ ਬਹੁਤ ਲੇਟ ਆ ਯਾਰ।
ਬਸ ਬਸ, ਉਸ ਤੋਂ ਤਾਂ ਗੰਦਰ ਦਾ ਤੇਜ਼ ਲੱਗਦਾ ਓਏ, ਇੰਨਾ ਕੁ ਹੱਥ ਨੇ ਗਲਾਂਗੇ ਚੱਲ। ਹੋਰ ਤੇ ਨਾ ਗੱਲ ਜੀ ਤਾਂ ਬਣੀ ਨਹੀਂ, ਚਾਚੇ ਨੂੰ ਦਾਰੂ ਦਾ ਕਹਿੰਦੇ ਆ ਜੇ ਲਿਆ ਕੇ ਦਊਗਾ ਤਾਂ। ਚਾਚਾ, ਓ ਚਾਚਾ, ਉਰੇ ਆ ਮੜਾ।
ਉਹ ਕੀ ਹੋ ਗਿਆ? ਉਹ ਕੀ ਹੋ ਗਿਆ ਯਾਰ ਤੈਨੂੰ ਹੁਣ?
ਉਰੇ ਤਾਂ
ਆਉਣਾ ਚੱਲ, ਕੀ ਆ?
ਚਾਚਾ ਬਣ ਕੇ ਜੇ ਤੂੰ ਮੈਨੂੰ ਪੈਗ ਲਵਾ ਦੇ ਨਾ।
ਯਾਰ ਪੈਗ ਕਣਕ ਕਿਵੇਂ ਵੱਢੇਂਗੇ ਪਤੰਦਰਾ ਯਾਰ ਪੈਗ ਲਾ ਕੇ?
ਚਾਚਾ ਤੂੰ ਮੈਂ ਤਾਂ ਰੀਪਰ ਬਣ ਜੂ ਬਾ, ਤੂੰ ਜਾਂਦੀ ਦੇਖੀ ਕਣਕ ਤੂੰ ਭਾਵੇਂ ਮੈਨੂੰ ਦੋ ਪੈਗ ਲਵਾ ਦੇ ਦੋ।
ਉਹ ਪਤੰਦਰਾ ਕਣਕ ਰਹਿ ਜੂ ਆਪਣੀ ਸਾਰੀ ਯਾਰ ਵਿੱਚ।
ਉਹ ਮੈਂ ਚਾਚਾ ਸਾਰੀ ਵੱਢ ਕੇ ਜਾਊਂਗਾ, ਭਾਵੇਂ ਮੈਨੂੰ ਰਾਤ ਲੱਗੇ, ਬਸ ਦੋ ਪੈਗ ਲਵਾ ਦੇ ਚਾਚਾ ਬਣ ਕੇ। ਉਹ ਚਾਚਾ ਬਣ ਕੇ ਲਵਾ ਦੇ ਯਾਰ ਦੋ ਪੈਗ।
ਉਹ ਚੱਲ ਚੱਲ ਕਰਦਾ ਤੇਰਾ, ਕਰਦਾ ਚੱਲ ਕੋਈ ਹੱਲ ਤੇਰਾ ਫਿਰ ਕਰਦਾ ਕਰਦਾ ਤੇਰਾ ਹੱਲ ਫਿਰ ਚੰਗਾ।
ਲੈ ਗਿਆ ਚਾਚਾ, ਠੀਕ ਆ, ਮੈਂ ਬਸ ਵੱਢਦਾ ਹੁੰਨੇ ਜਗਾ।
ਤੇ ਆਹ ਲੈ ਫੜ ਓਏ ਲਾਲਾ।
ਵਾਹ ਉਹ ਚਾਚਾ ਆਉਂਦਾ ਰਹਿ ਓਏ, ਆ ਤਾਂ ਤੂੰ ਬਾਹਲਾ ਵਧੀਆ ਕੰਮ ਕਰਤੇ ਚਾਚਾ।
ਚੱਲ ਹੁਣ ਮੇਰੀ ਗੱਲ ਸੁਣ, ਪੈਗ ਲਾਲਾ ਤੇ ਕਣਕ ਵੀ ਵੱਢਣੀ ਆਪਾਂ।
ਕਣਕ ਚਾਚਾ ਮੈਂ ਵੱਢ ਕੇ ਜਾਊਂਗਾ ਸਾਰੀ।
ਹਾਂ, ਪਾਣੀ ਪੂਣੀ ਪਾਲਾ ਉੱਥੋਂ ਆ ਜਾ ਸਾਹਮਣੇ।
ਨਾ ਨਾ ਬਸ ਚਾਚਾ, ਪਾਣੀ ਤਾਂ ਮੇਰੇ ਢਿੱਡ 'ਚ ਪਹਿਲੀ ਬਹੁਤ ਆ, ਇਹਦਾ ਗਈ ਜਾਣ। ਜਾ ਤੂੰ ਸਾਹਮਣੇ ਬਹਿ ਜਾ ਚਾਚਾ, ਜਾ ਜਾ ਬਾ ਤੂੰ ਜਾਵੇਂ ਜਾ।
ਚੱਲ ਠੀਕ ਹੈ, ਠੀਕ ਹੈ।
ਬਸ ਠੀਕ ਹੈ ਤੇਰਾ, ਫੇਰ ਵੱਢਦੇ ਆ ਕਣਕ।
ਕਿੱਧਰ ਲੱਗਿਆ ਪਿਆ ਯਾਰ ਵੱਢਣ ਕਣਕ ਯਾਰ ਇਹ? ਚੱਲ ਦੇਖਦਾ ਉੱਥੇ ਯਾਰ। ਓਏ ਆ ਪਿਆ ਓਏ, ਉਹ ਦਾਰੂ ਸਾਰੀ ਪੀ ਗਿਆ ਓਏ।
ਹਾਂ
ਉਹ ਖੜਾ ਹੋ ਪਤੰਦਰਾ ਯਾਰ, ਚੱਲ ਤੈਨੂੰ ਘਰੇ ਛੱਡ ਕੇ, ਵੱਢੀ ਪਈ ਆ ਕਣਕ ਯਾਰ ਬਸ ਯਾਰ।
ਹਾਂ, ਆ ਨਹੀਂ ਚਾਚਾ, ਮੈਂ ਵੱਢ ਕੇ ਜਾਊਂਗਾ ਕਣਕ।
ਉਹ ਭਰਾਵਾ ਵੱਢੀ ਪਈ ਆ ਯਾਰ, ਤੈਨੂੰ ਘਰੇ ਛੱਡ ਕੇ ਮੈਂ ਚੱਲ ਬਸ ਰਹਿਣ ਦੇ ਯਾਰ।
ਆ ਨਹੀਂ ਚਾਚਾ, ਮੈਂ ਚਾਚਾ ਤੂੰ ਨਾਲ ਵੱਢ ਕੇ।